ਹਾਂਜੀ ਦੋਸਤੋ, mehfil ਦੇ ਵਿੱਚ ਆਪ ਸਭ ਦਾ ਸਵਾਗਤ ਹੈ ਤੇ ਮੈਂ ਤੁਹਾਡਾ ਦੋਸਤ ਜਸਕਰਨ। ਆਪਾਂ ਪੰਜਾਬੀ ਦੇ ਬਹੁਤ ਹੀ ਮਸ਼ਹੂਰ ਨਾਵਲਕਾਰ ਨਾਨਕ ਸਿੰਘ ਦੁਆਰਾ ਲਿਖਿਆ ਨਾਵਲ ਪਵਿੱਤਰ ਪਾਪੀ ਤੁਹਾਡੇ ਨਾਲ ਲੈ ਕੇ ਹਾਜ਼ਰ ਹੁੰਦੇ ਹਾਂ, ਜਿਸ ਦੀਆਂ 5 ਕਿਸ਼ਤਾਂ ਆਪਾਂ ਆਪਣੇ ਚੈਨਲ ਤੇ ਅਪਲੋਡ ਕਰ ਚੁੱਕੇ ਹਾਂ, ਜਿਨ੍ਹਾਂ ਨੂੰ ਤੁਸੀਂ ਉੱਥੇ ਜਾ ਕੇ ਦੇਖ ਸਕਦੇ ਹੋ। ਪਿਛਲੀ ਕਿਸ਼ਤ ਦੇ ਵਿੱਚ ਆਪਾਂ ਸੁਣਿਆ ਸੀ ਕਿ ਕਦਾਰ ਪਹਿਲੇ ਦਿਨ ਦੁਕਾਨ ਤੇ ਘੜੀਆਂ ਦੀ ਮੁਰੰਮਤ ਕਰ ਰਿਹਾ ਹੈ ਅਤੇ ਉਸ ਨੂੰ ਪੰਨਾ ਲਾਲ ਦੀ ਚਿੱਠੀ ਮਿਲਦੀ ਹੈ, ਜਿਸ ਵਿੱਚ ਪੰਨਾ ਲਾਲ ਆਪਣੀ ਦੁੱਖਾਂ ਕਸ਼ਟਾਂ ਭਰੀ ਜ਼ਿੰਦਗੀ ਬਾਰੇ ਉਸ ਨੂੰ ਦੱਸ ਕੇ ਮੌਤ ਦੀ ਆਗੋਸ਼ ਵਿੱਚ ਜਾਣ ਬਾਰੇ ਕਹਿੰਦਾ ਹੈ ਤੇ ਕਦਾਰ ਨੂੰ ਸਰਾਪ ਦੇ ਕੇ ਜਾਂਦਾ ਹੈ। ਉਧਰ ਕਦਾਰ ਉਸ ਨੂੰ ਲੱਭਣ ਦੀ ਬਹੁਤ ਕੋਸ਼ਿਸ਼ ਕਰਦਾ ਹੈ, ਪਰ ਉਹ ਕਿਧਰੇ ਨਹੀਂ ਲੱਭਦਾ। ਉਧਰ ਪੰਨਾ ਲਾਲ ਦੀ ਧੀ ਵੀਨਾ ਤੇ ਪੁੱਤਰ ਪੰਨਾ ਲਾਲ ਬਾਰੇ ਪੁੱਛਦੇ ਕਦਾਰ ਕੋਲ ਪੁੱਜਦੇ ਹਨ। ਕਦਾਰ ਬਹਾਨਾ ਲਾ ਕੇ ਕਹਿੰਦਾ ਹੈ ਕਿ ਉਹ ਕੱਲ੍ਹ ਨੂੰ ਉਹਨਾਂ ਦੇ ਘਰ ਆ ਕੇ ਸਾਰੀ ਗੱਲ ਦੱਸੇਗਾ। ਜਦੋਂ ਉਹ ਕੁੜੀ ਤੋਂ ਉਸ ਦਾ ਨਾਂ ਪੁੱਛਦਾ ਹੈ ਤਾਂ ਉਹ ਕਹਿੰਦੀ ਹੈ, ਵੀਨਾ। ਇੱਧਰ ਕਦਾਰ ਦੇ ਕੰਨਾਂ ਵਿੱਚ ਵੀਨਾ ਦਾ ਕਿਹਾ ਹੋਇਆ ਉਹ ਛੇਕੜਲਾ ਸ਼ਬਦ ਵੀਨਾ ਸੱਚਮੁੱਚ ਵੀਨਾ ਦੀ ਆਵਾਜ਼ ਬਣ ਕੇ ਮਿੱਠੀ ਮੁੱਠੀ ਗੁੰਜ਼ਾਰ ਪੈਦਾ ਕਰ ਰਿਹਾ ਹੈ। ਇਸ ਦੇ ਨਾਲ ਹੀ ਸ਼ੁਰੂ ਹੁੰਦਾ ਹੈ ਕਾਂਡ 6ਵਾਂ। ਕਈ ਵਾਰੀ ਐਸਾ ਹੁੰਦਾ ਹੈ ਕਿ ਭਵਿੱਖ ਵਿੱਚ ਵਾਪਰਨ ਵਾਲੀ ਕਿਸੇ ਦੁਰਘਟਨਾ ਦਾ ਨਿੰਮਾ ਜਿਹਾ ਝਾਂਵਲਾ ਸਾਨੂੰ ਵਰਤਮਾਨ ਵਿੱਚੋਂ ਕਿਸੇ ਨਾ ਕਿਸੇ ਸ਼ਕਲ ਵਿੱਚ ਪੈਣ ਲੱਗ ਪੈਂਦਾ ਹੈ। ਪੰਨਾ ਲਾਲ ਜਦ ਕੰਮ ਤੇ ਜਾਣ ਲਈ ਘਰੋਂ ਨਿਕਲਿਆ ਸੀ ਤਾਂ ਮਾਇਆ ਬੂਹੇ ਵਿੱਚ ਖੜੋਤੀ ਜਦ ਤੋੜੀ ਉਹ ਉਸ ਨੂੰ ਨਜ਼ਰ ਆਉਂਦਾ ਰਿਹਾ, ਉਸ ਦੀ ਪਿੱਠ ਵੇਖਦੀ ਰਹੀ। ਇੱਕ ਵਾਰੀ ਦੌੜ ਕੇ ਪਤੀ ਨੂੰ ਆਵਾਜ਼ ਮਾਰਨ ਲਈ ਉਸ ਦਾ ਦਿਲ ਚ ਆਇਆ, ਪਰ ਕਾਹਦੇ ਲਈ, ਇਹੋ ਸੋਚ ਕੇ ਉਹ ਰੁਕ ਗਈ। ਜਿਉਂ-ਜਿਉਂ ਵਕਤ ਬੀਤਦਾ ਗਿਆ, ਮਾਇਆ ਦੇ ਦਿਲ ਦੀ ਪਰੇਸ਼ਾਨੀ ਵੱਧਦੀ ਗਈ। ਵੈਸੇ ਤਾਂ ਪਰੇਸ਼ਾਨੀ ਨੇ ਕਦੇ ਵੀ ਉਸ ਦਾ ਖਹਿੜਾ ਨਹੀਂ ਸੀ ਛੱਡਿਆ, ਪਰ ਅੱਜ ਦੀ ਪਰੇਸ਼ਾਨੀ ਕੁਝ ਅਨੋਖੀ ਤਰ੍ਹਾਂ ਦੀ ਸੀ। ਉਸ ਨੂੰ ਆਪਣਾ ਦਿਲ ਘਟਦਾ ਘਟਦਾ ਮਾਲੂਮ ਹੁੰਦਾ ਸੀ। ਅੱਗੇ ਉਹ ਪੰਨਾ ਲਾਲ ਦੇ ਚਲੇ ਜਾਣ ਤੋਂ ਬਾਅਦ ਨਹਾ ਧੋ ਕੇ ਕੰਘੀ ਪੱਟੀ ਕਰਕੇ ਘਰ ਦੇ ਕੰਮਾਂ ਵਿੱਚ ਰੁੱਝ ਜਾਂਦੀ ਸੀ, ਪਰ ਅੱਜ ਉਸਨੇ ਕਿਸੇ ਕੰਮ ਨੂੰ ਹੱਥ ਨਹੀਂ ਲਾਇਆ। ਵੀਨਾ ਨੂੰ ਥੋੜ੍ਹਾ ਬਹੁਤ ਕੰਮ ਸਮਝਾ ਕੇ ਉਹ ਅੰਦਰ ਜਾ ਕੇ ਮੰਜੇ ਤੇ ਲੰਮੀ ਪੈ ਗਈ। ਕਈ ਤਰ੍ਹਾਂ ਦੇ ਦਿਲ ਢਾਊ ਤੇ ਬੇਸਿਰ ਪੈਰ ਦੇ ਖਿਆਲ ਉਸ ਦੇ ਅੰਦਰ ਉੱਠ ਉੱਠ ਕੇ ਉਸ ਦੀ ਘਬਰਾਹਟ ਵਿੱਚ ਵਾਧਾ ਕਰੀ ਜਾ ਰਹੇ ਸਨ। ਰੋਟੀ ਵੇਲਾ ਹੋ ਗਿਆ। ਵੀਨਾ ਨੇ ਰਿੰਨ੍ਹ ਪਕਾ ਕੇ ਰਸੋਈ ਤਿਆਰ ਕਰ ਲਈ। ਮਾਇਆ ਨੇ ਚਾਹਿਆ ਕਿ ਸਦਾ ਵਾਂਗ ਉਹ ਉੱਠ ਕੇ ਬੱਚਿਆਂ ਨੂੰ ਰੋਟੀ ਖਵਾਵੇ, ਪਰ ਉਹ ਉੱਠ ਨਾ ਸਕੀ। ਇਹ ਕੰਮ ਵੀ ਅੱਜ ਵੀਨਾ ਨੂੰ ਹੀ ਕਰਨਾ ਪਿਆ। ਮਾਇਆ ਹਮੇਸ਼ਾ ਪਤੀ ਨੂੰ ਖਵਾ ਕੇ ਆਪ ਰੋਟੀ ਖਾਂਦੀ ਹੁੰਦੀ ਸੀ। ਪੰਨਾ ਲਾਲ 12 ਤੋਂ 1 ਵਜੇ ਦੇ ਦਰਮਿਆਨ ਘਰ ਆ ਜਾਇਆ ਕਰਦਾ ਸੀ, ਪਰ ਅੱਜ ਜਦ ਕਿ ਉਹ ਇੱਕ ਛੱਡ ਕੇ 2 ਤੱਕ ਵੀ ਨਾ ਆਇਆ ਤਾਂ ਮਾਇਆ ਦੀ ਬੇਆਰਾਮੀ ਹੋਰ ਵੱਧ ਗਈ। ਉਹ 2-2 4-4 ਮਿੰਟਾਂ ਮਗਰੋਂ ਉੱਠ ਕੇ ਬਾਹਰ ਬੂਹੇ ਵਿੱਚ ਜਾ ਖੜੋਂਦੀ। ਕਦੀ ਬਸੰਤ ਨੂੰ ਤੇ ਕਦੀ ਵਿਦਿਆ ਨੂੰ ਬਾਹਰ ਘੱਲਦੀ, ਪਰ ਹਰ ਵਾਰ ਉਸ ਨੂੰ ਪਾਪਾ ਜੀ ਅਜੇ ਨਹੀਂ ਆਈ ਇਹੀ ਉੱਤਰ ਮਿਲਦਾ। ਉਡੀਕਦਿਆਂ ਉਡੀਕਦਿਆਂ 3 ਵੱਜ ਗਏ, ਫਿਰ 4 ਵੱਜ ਗਏ। ਮਾਇਆ ਉਸੇ ਤਰ੍ਹਾਂ ਭੁੱਖੀ ਭਾਣੀ ਬੈਠੀ ਰਹੀ। ਅਜੇ ਵੀ ਉਸ ਦਾ ਖਿਆਲ ਸੀ ਕਿ ਉਸ ਦਾ ਪਤੀ ਹੁਣੇ ਆਇਆ ਕਿ ਆਇਆ। ਅੱਗੇ ਕਈ ਵਾਰ ਅਜਿਹਾ ਹੁੰਦਾ ਸੀ ਕਿ ਪੰਨਾ ਲਾਲ ਨੂੰ ਕੰਮ ਦੀ ਬਹੁਲਤਾ ਕਰਕੇ 3-4 ਵੀ ਵੱਜ ਜਾਂਦੇ ਸਨ। 2-4 ਵਾਰੀ ਤਾਂ ਦੁਪਹਿਰਾਂ ਦੀ ਰੋਟੀ ਬਾਜ਼ਾਰੋਂ ਖਾ ਕੇ ਪੰਨਾ ਲਾਲ ਰਾਤੀਂ ਹੱਟੀ ਬੰਦ ਕਰਕੇ ਹੀ ਘਰ ਆਇਆ ਸੀ।
ਅੱਜ ਵੀ ਮਾਇਆ ਦਾ ਕੁਝ ਇਸੇ ਤਰ੍ਹਾਂ ਦਾ ਖਿਆਲ ਸੀ। ਪਰਸੋਂ ਚੌਥ ਹੀ ਪੰਨਾ ਲਾਲ ਉਸ ਨੂੰ ਕਹਿ ਰਿਹਾ ਸੀ ਕਿ ਅੱਜ ਕੱਲ੍ਹ ਮੈਨੂੰ ਦੋ ਆਦਮੀਆਂ ਜਿੰਨਾ ਕੰਮ ਕਰਨਾ ਪੈਂਦਾ ਹੈ, ਪਰ ਪਤਾ ਨਹੀਂ ਕਿਉਂ ਅੱਜ ਵਰਗੀ ਹਾਲਤ ਮਾਇਆ ਦੀ ਅੱਗੇ ਕਦੀ ਨਹੀਂ ਸੀ ਹੋਈ। ਅਖੀਰ ਉਡੀਕ ਉਡੀਕ ਕੇ ਸ਼ਾਮ ਹੋ ਗਈ ਤੇ ਉਸ ਤੋਂ ਬਾਅਦ ਰਾਤ, ਪਰ ਪੰਨਾ ਲਾਲ ਨਾ ਹੀ ਪਰਤਿਆ। ਰਾਤ ਦੀ ਰੋਟੀ ਦਾ ਵੇਲਾ ਵੀ ਖੁੰਝ ਚੁੱਕਾ ਸੀ। ਹੁਣ ਤਾਂ ਮਾਇਆ ਦਾ ਇੱਕ ਇੱਕ ਮਿੰਟ ਕਿਆਮਤ ਵਰਗਾ ਬੀਤਣ ਲੱਗਾ। ਅਖੀਰ ਉਸਨੇ ਵੀਨਾ ਨੂੰ ਦੁਕਾਨ ਤੇ ਭੇਜਿਆ। ਉਹ ਬਸੰਤ ਨੂੰ ਨਾਲ ਲੈ ਕੇ ਚਲੀ ਗਈ ਤੇ ਚੋਖੀ ਦੇਰ ਲਾ ਕੇ ਮੁੜੀ, ਪਰ ਖਾਲੀ। ਵੇਖਦਿਆਂ ਹੀ ਮਾਇਆ ਦੇ ਦਿਲ ਦੀ ਧੜਕਣ ਹੋਰ ਤੇਜ਼ ਹੋ ਗਈ ਤੇ ਜਦ ਵੀਨਾ ਨੇ ਪੰਨਾ ਲਾਲ ਦੇ ਬੰਬਈ ਚਲੇ ਜਾਣ ਦੀ ਗੱਲ ਉਸ ਨੂੰ ਸੁਣਾਈ ਤਾਂ ਉਸ ਦੇ ਦਿਲ ਨੂੰ ਕੁਝ ਕੁਝ ਖਲੋਤ ਹੋਈ, ਪਰ ਬੇਆਰਾਮੀ ਦੇ ਥਾਂ ਓਨੀ ਹੀ ਉਸ ਦੀ ਹੈਰਾਨੀ ਵਧਣ ਲੱਗੀ। ਉਹ ਕੌਣ ਸੀ ਜਿਸ ਨੇ ਇਹ ਸਾਰੇ ਪਤੇ ਦੱਸੇ ਨੇ? ਮਾਇਆ ਨੂੰ ਪਤਾ ਸੀ ਕਿ ਸਰਦਾਰ ਦੀ ਹੱਟੀ ਤੇ ਉਸ ਦੇ ਪਤੀ ਤੋਂ ਬਿਨਾਂ ਹੋਰ ਕੋਈ ਨੌਕਰ ਨਹੀਂ। ਹਾਂ, ਇਤਨਾ ਉਸ ਨੂੰ ਪਤਾ ਸੀ ਕਿ ਸਰਦਾਰ ਨੇ ਕਮਿਸ਼ਨ ਉੱਤੇ ਇੱਕ ਦੋ ਏਜੰਟ ਜ਼ਰੂਰ ਰੱਖੇ ਹੋਏ ਹਨ, ਜਿਹੜੇ ਬਾਹਰ ਜਾ ਕੇ ਮਾਲ ਦੇ ਆਰਡਰ ਲਿਆਇਆ ਕਰਦੇ ਸਨ, ਪਰ ਉਹ ਰਹਿੰਦੇ ਆਪੋ ਆਪਣੇ ਘਰੀਂ ਸਨ। ਉਸਨੇ ਵੀਨਾ ਨੂੰ ਪੁੱਛਿਆ, "ਵੀਨਾ, ਉਹ ਕੌਣ ਸੀ? ਕੋਈ ਓਪਰਾ ਜਿਹਾ ਸੀ? ਕਿਹੋ ਜਿਹਾ ਸੀ? ਪਤਲਾ ਜਿਹਾ? ਗੋਰਾ ਜਿਹਾ? ਲਿੱਸਾ ਜਿਹਾ?" ਮਾਇਆ ਨੇ ਹੋਰ ਕੁਝ ਨਾ ਪੁੱਛਿਆ। ਉਸ ਦੀ ਇਹ ਰਾਤ ਬੜੀ ਕਸ਼ਟਾਂ ਭਰੀ ਬੀਤੀ। ਉਹ ਬੇਸਬਰੀ ਨਾਲ ਦਿਨ ਚੜ੍ਹਨ ਦੀ ਉਡੀਕ ਕਰਨ ਲੱਗੀ। ਵੀਨਾ ਨੇ ਉਸ ਨੂੰ ਦੱਸਿਆ ਸੀ ਕਿ ਉਹ ਆਦਮੀ ਸਵੇਰੇ ਖੁਦ ਆ ਕੇ ਭਾਪਾ ਜੀ ਬਾਬਤ ਗੱਲਾਂ ਦੱਸੇਗਾ। ਦਿਨ ਚੜ੍ਹਿਆ, ਮਾਇਆ ਅੱਗੇ ਨਾਲੋਂ ਅਗੇਤਰੀ ਹੀ ਜਾਗ ਕੇ ਘਰ ਦੀ ਸਫਾਈ ਵਿੱਚ ਰੁੱਝ ਗਈ। ਬਾਲਾਂ ਨੂੰ ਉਸਨੇ ਸਵਖਤੇ ਹੀ ਨੁਹਾ ਧੁਆ ਕੇ ਟਿਚਨ ਕਰ ਛੱਡਿਆ। ਸ਼ਾਇਦ ਇਹ ਸਭ ਕੁਝ ਉਸ ਓਪਰੇ ਆਦਮੀ ਦੇ ਕਾਰਨ ਸੀ। 7:30 ਕੁ ਵਜੇ ਦਾ ਵੇਲਾ ਸੀ ਜਦ ਬਾਹਰੋਂ ਕਿਸੇ ਨੇ ਵੀਨਾ ਦਾ ਨਾਂ ਲੈ ਕੇ ਆਵਾਜ਼ ਦਿੱਤੀ। ਮਾਇਆ ਇਸ ਵੇਲੇ ਮੰਜੇ ਤੇ ਲੇਟੀ ਸੀ ਤੇ ਵੀਨਾ ਰਸੋਈ ਵਿੱਚ ਪੋਚਾ ਫੇਰ ਰਹੀ ਸੀ। ਆਪਣਾ ਨਾਂ ਸੁਣਦਿਆਂ ਹੀ ਵੀਨਾ ਪੋਚੇ ਵਾਲੀ ਲੀਰ ਨੂੰ ਚੁੱਲ੍ਹੇ ਦੀ ਨੁੱਕਰ ਵਿੱਚ ਰੱਖਦੀ ਹੋਈ ਝਟਪਟ ਹੱਥ ਧੋ ਕੇ ਬਾਹਰ ਦੌੜ ਗਈ। ਦੂਜੇ ਪਲ ਹੀ ਉਹ ਕੇਦਾਰ ਨੂੰ ਨਾਲ ਲੈ ਕੇ ਮਾਂ ਦੇ ਪਾਸ ਪਹੁੰਚੀ। ਮਾਇਆ ਅੱਗੇ ਹੀ ਉਸ ਦੀ ਆਵਾਜ਼ ਸੁਣ ਕੇ ਅੰਦਰਲੇ ਕਮਰੇ ਦੇ ਬੂਹੇ ਵਿੱਚ ਖਲੋਤੀ ਸੀ। ਵੀਨਾ ਨੂੰ ਨੰਗੇ ਸਿਰ, ਸਿਰਫ ਪੇਟੀਕੋਟ ਤੇ ਝੱਗੀ ਵਿੱਚ ਵੇਖ ਕੇ ਜਰਾ ਕੋਰੇੜੀ ਆਵਾਜ਼ ਵਿੱਚ ਕਹਿਣ ਲੱਗੀ, "ਜਾ ਤੂੰ ਕੰਮ ਕਰ ਜਾ ਕੇ।" ਵੀਨਾ ਚਲੀ ਗਈ ਤੇ ਮਾਇਆ ਨੇ ਸਿਰ ਦਾ ਪੱਲਾ ਨੀਵਾਂ ਕਰਕੇ ਨਮਸਤੇ ਦੇ ਉੱਤਰ ਵਿੱਚ ਹੱਥ ਜੋੜੇ। ਫਿਰ ਉਸ ਨੂੰ ਅੰਦਰ ਲਿਜਾ ਕੇ ਇੱਕ ਕੁਰਸੀ ਤੇ ਬਿਠਾਲ ਦਿੱਤਾ ਤੇ ਆਪ ਜਰਾ ਹਟ ਕੇ ਭੁੰਜੇ ਬੈਠ ਗਈ। "ਨਹੀਂ ਬੀਬੀ ਜੀ, ਤੁਸੀਂ ਭੁੰਜੇ ਨਾ ਬੈਠੋ," ਕਹਿੰਦਾ ਹੋਇਆ ਕੇਦਾਰ ਕੁਰਸੀ ਤੋਂ ਉੱਠ ਖਲੋਤਾ। ਉਸ ਦੀ ਨਿਮਰਤਾ ਤੇ ਲਿਹਾਜ਼ਦਾਰੀ ਦਾ ਮਾਇਆ ਦੇ ਦਿਲ ਤੇ ਮਿੱਠਾ ਜਿਹਾ ਅਸਰ ਪਿਆ ਤੇ ਉਹ ਬਹੁਤੀ ਖਿੱਚਾ ਖਿੱਚੀ ਤੋਂ ਬਚਣ ਲਈ ਲਾਗਲੇ ਮੰਜੇ ਤੇ ਬੈਠ ਗਈ। ਉਧਰ ਵੀਨਾ ਨੇ ਪੋਚੇ ਦਾ ਜਿੰਨਾ ਕੁ ਕੰਮ ਰਹਿੰਦਾ ਸੀ, ਧੂ ਘਸੀਟ ਕੇ ਝਟਪਟ ਖਤਮ ਕਰ ਲਿਆ ਤੇ ਕੱਪੜਾ ਲੱਤਾ ਠੀਕ ਕਰਕੇ ਮੁੜ ਉਸੇ ਕਮਰੇ ਵਿੱਚ ਆ ਕੇ ਮਾਂ ਦੇ ਕੋਲ ਬੈਠ ਗਈ। ਕੇਦਾਰ ਨੂੰ ਪਤਾ ਸੀ ਕਿ ਜਾਂਦਿਆਂ ਹੀ ਉਸ ਉੱਤੇ ਕਿਹੋ ਜਿਹੇ ਸਵਾਲ ਹੋਣਗੇ ਤੇ ਉਹ ਇਹ ਵੀ ਸੋਚਦਾ ਆਇਆ ਸੀ ਕਿ ਉਹਨਾਂ ਸਵਾਲਾਂ ਦੇ ਉੱਤਰ ਵਿੱਚ ਉਸਨੇ ਕੀ ਕੀ ਕਹਿਣਾ ਹੋਵੇਗਾ। ਇਸ ਲਈ ਉਸਨੇ ਆਪ ਹੀ ਗੱਲ ਸ਼ੁਰੂ ਕਰ ਦਿੱਤੀ। "ਵੀਨਾ ਨੂੰ ਰਾਤੀਂ ਮੈਂ ਦੱਸਿਆ ਸੀ ਕਿ ਇਹਨਾਂ ਦੇ ਭਾਪਾ ਜੀ ਨੂੰ ਅਚਾਨਕ ਬੰਬਈ ਜਾਣਾ ਪੈ ਗਿਆ। ਤੁਸੀਂ ਜਾਣਦੇ ਹੋ ਬੀਬੀ ਜੀ, ਨੌਕਰੀ ਭਾਵੇਂ ਬਾਦਸ਼ਾਹ ਦੀ ਹੋਵੇ, ਫਿਰ ਵੀ ਆਖਰ ਨੌਕਰੀ ਹੀ ਹੈ। ਇਸ ਤਰ੍ਹਾਂ ਬਗੈਰ ਘਰ ਵਿੱਚ ਖਬਰ ਕੀਤਿਆਂ ਚਲੇ ਜਾਣਾ ਕਿੱਡੀ ਵੱਡੀ ਹੈਰਾਨੀ ਵਾਲੀ ਗੱਲ ਹੈ। ਪਰ ਮਾਲਕਾਂ ਦਾ ਹੁਕਮ ਵੀ ਤੇ ਨਹੀਂ ਮੋੜਿਆ ਜਾ ਸਕਦਾ। ਮੈਂ ਕੱਲ੍ਹ ਹੀ ਬੰਬਈਓਂ ਆਇਆ ਹਾਂ।
ਉੱਥੇ ਇੱਕ ਕੰਪਨੀ ਨਾਲ ਏਜੰਸੀ ਬਾਰੇ ਕੁਝ ਝਗੜਾ ਜਿਹਾ ਮੁਕਾਉਣ ਵਾਲਾ ਸੀ। ਨਾਲੇ ਕਈਆਂ ਸਾਲਾਂ ਦਾ ਹਿਸਾਬ ਸਾਫ਼ ਕਰਨਾ ਬੜਾ ਜ਼ਰੂਰੀ ਸੀ। ਜਲਦੀ ਇਸ ਕਰਕੇ ਕਰਨੀ ਪਈ ਕਿ ਲਾਹੌਰ ਦਾ ਇੱਕ ਹੋਰ ਵਪਾਰੀ ਉਸ ਕੰਪਨੀ ਦੀ ਏਜੰਸੀ ਲੈਣ ਲਈ ਕੋਸ਼ਿਸ਼ ਕਰ ਰਿਹਾ ਹੈ। ਸਰਦਾਰ ਹੋਰਾਂ ਸੋਚਿਆ, ਐਸਾ ਨਾ ਹੋਵੇ ਕਿ ਕੰਪਨੀ ਦਾ ਕੰਮ ਹੱਥੋਂ ਚਲਾ ਜਾਵੇ। ਇਸੇ ਕਰਕੇ ਉਹਨਾਂ ਨੂੰ ਤਟਫਟ ਭੇਜਣਾ ਪੈ ਗਿਆ। ਕੇਦਾਰ ਦੇ ਪਹਿਲੇ ਪ੍ਰਭਾਵ ਨੇ ਹੀ ਮਾਇਆ ਦੇ ਸਾਰੇ ਫਿਕਰ ਦੂਰ ਕਰ ਦਿੱਤੇ। ਉਸ ਦੀ ਮਿੱਠੀ ਬੋਲੀ, ਨਿਮਰ ਤੱਕਣੀ ਤੇ ਦਿਲ ਖਿੱਚਵੀਂ ਸੂਰਤ ਨੇ ਜਿਵੇਂ ਮਾਇਆ ਦਾ ਅੱਧਾ ਦੁੱਖ ਦਰਦ ਵੰਡਾ ਲਿਆ। ਉਹ ਬੋਲੀ, "ਇਹ ਤੇ ਭਰਾ ਜੀ ਕੋਈ ਗੱਲ ਨਹੀਂ, ਮਾਲਕਾਂ ਦਾ ਹੁਕਮ ਮੰਨਣਾ ਸਾਡਾ ਧਰਮ ਏ। ਪਰ ਮੈਨੂੰ ਬਹੁਤਾ ਫਿਕਰ ਤੇ ਇਸ ਗੱਲ ਦਾ ਸੀ ਕਿ ਨਾ ਕੋਈ ਕੱਪੜਾ ਨਾ ਬਿਸਤਰਾ, ਖਾਲੀ ਹੱਥੀਂ।" ਗੱਲ ਟੋਕ ਕੇ ਕੇਦਾਰ ਬੋਲਿਆ, "ਸਭ ਕੁਝ ਲੈ ਗਏ ਨੇ। ਮੇਰਾ ਇੱਕ ਬਿਸਤਰਾ ਫਾਲਤੂ ਸੀ। ਕੱਪੜੇ ਵੀ ਲੋੜੀਂਦੇ ਮੇਰੇ ਸੂਟਕੇਸ ਵਿੱਚੋਂ ਨਿਕਲ ਆਏ ਸਨ। ਮੈਂ ਧਿੰਗੋ ਜ਼ੋਰੀ ਬਿਸਤਰਾ ਤੇ ਸੂਟਕੇਸ ਉਹਨਾਂ ਦੇ ਨਾਲ ਟਾਂਗੇ ਵਿੱਚ ਰੱਖ ਦਿੱਤਾ। ਅਜੀਬ ਸੰਤ ਲੋਕ ਨੇ, ਅਖੇ ਇਹਨਾਂ ਚੀਜ਼ਾਂ ਦੀ ਕੀ ਲੋੜ ਹੈ? ਭਲਾ ਬੀਬੀ ਜੀ, ਪਰਦੇਸ ਵਿੱਚ ਗੁਜ਼ਾਰਾ ਹੁੰਦਾ ਹੈ ਕੱਪੜਿਆਂ ਬਗੈਰ?" ਕੇਦਾਰ ਦੀ ਹਰ ਇੱਕ ਗੱਲ ਜਿਵੇਂ ਮਾਇਆ ਦੇ ਜ਼ਖਮਾਂ ਉੱਤੇ ਫਹੇ ਦਾ ਕੰਮ ਕਰਦੀ ਜਾ ਰਹੀ ਸੀ। ਉਸ ਦਾ ਦਿਲ ਇਸ ਭਲੇ ਆਦਮੀ ਨੂੰ ਅਸੀਸਾਂ ਦੇ ਰਿਹਾ ਸੀ। "ਤੁਸਾਂ ਬੜੀ ਖੇਚਲ ਕੀਤੀ ਏ ਭਰਾ ਜੀ।" ਮਾਇਆ ਦੀਆਂ ਅੱਖਾਂ ਵਿੱਚੋਂ ਉਸ ਓਪਰੇ ਨੌਜਵਾਨ ਲਈ ਸ਼ਰਧਾ ਡੁੱਲ੍ਹ ਰਹੀ ਸੀ। "ਆਪਣੇ ਕੱਪੜੇ ਦੇ ਕੇ ਤੁਸੀਂ ਕੇਡੇ ਔਖੇ ਹੋਏ ਹੋਵੋਗੇ।" "ਨਹੀਂ ਬੀਬੀ ਜੀ, ਮੈਨੂੰ ਜ਼ਰਾ ਵੀ ਔਖਿਆਈ ਨਹੀਂ। ਪਰ ਕਿਤਨੇ ਕੁ ਦਿਨ ਉਹਨਾਂ ਨੂੰ ਰਹਿਣਾ ਪਵੇਗਾ ਬੰਬਈ?" "ਸ਼ਾਇਦ ਹਫ਼ਤਾ ਇੱਕ ਲੱਗ ਹੀ ਜਾਵੇ।" "ਤੇ ਤੁਸੀਂ ਕਦੋਂ ਆਏ ਹੋ ਉੱਥੋਂ?" "ਮੈਂ ਕੱਲ੍ਹ ਹੀ ਆਇਆ। ਜਦ ਤੱਕ ਪੰਨਾ ਲਾਲ ਹੋਰੀਂ ਨਹੀਂ ਆਉਂਦੇ, ਉਹਨਾਂ ਦੀ ਥਾਂ ਮੈਨੂੰ ਹੀ ਦੁਕਾਨ ਤੇ ਰਹਿਣਾ ਪਵੇਗਾ।" "ਤੇ ਤੁਸੀਂ ਹੱਟੀ ਦੇ ਥੜ੍ਹੇ ਤੇ ਕਿਉਂ ਸੁੱਤੇ ਸੋ?" "ਅਜੇ ਮਕਾਨ ਦਾ ਇੰਤਜ਼ਾਮ ਨਹੀਂ ਹੋ ਸਕਿਆ। ਸ਼ਾਇਦ ਕੱਲ੍ਹ ਤੀਕ ਕੋਈ ਲੱਭ ਪਵੇ।" "ਤੇ ਤੁਸਾਂ ਘਰ ਆ ਜਾਣਾ ਸੀ ਨਾ? ਇਸ ਤਰ੍ਹਾਂ ਪਰਦੇਸੀਆਂ ਵਾਂਗ ਤੁਸੀਂ ਥੜ੍ਹੇ ਤੇ ਸੌਂ ਰਹੇ।" "ਕੋਈ ਗੱਲ ਨਹੀਂ ਬੀਬੀ ਜੀ, ਮੈਂ ਬੜੇ ਆਰਾਮ ਵਿੱਚ ਹਾਂ।" "ਮਕਾਨ ਕਿੰਨੇ ਕੁ ਕਿਰਾਏ ਦਾ ਲੈਣ ਦੀ ਸਲਾਹ ਜੇ?" "ਇਹੋ 4-5 ਰੁਪਏ ਮਹੀਨੇ ਦਾ।" "ਇਤਨੇ ਕਿਰਾਏ ਵਾਲਾ ਮਕਾਨ ਤੇ ਇਹ ਸਾਡੇ ਗੁਆਂਢ ਵਿੱਚ ਹੀ ਇੱਕ ਵਿਹਲਾ ਪਿਆ ਵੇ। 5 ਰੁਪਏ ਮੰਗਦੇ ਨੇ, 4 ਤੱਕ ਲੈ ਲੈਣਗੇ, ਜੇ ਮੇਰੇ ਵਾਸਤੇ ਇੰਨੀ ਖੇਚਲ ਕਰ ਸਕੋ ਤਾਂ।" "ਖੇਚਲ ਦੀ ਕਿਹੜੀ ਗੱਲ ਏ ਭਰਾ ਜੀ, ਮੈਂ ਅੱਜ ਹੀ ਪਤਾ ਕਰ ਲਵਾਂਗੀ। ਮਕਾਨ ਦੀ ਮਾਲਕਣ ਬੜੀ ਚੰਗੀ ਏ। ਵੇਖ ਲਓ ਜਾ ਕੇ, ਤੁਹਾਡੇ ਪਸੰਦ ਆ ਜਾਵੇ।" "ਮੇਰੇ ਪਸੰਦ ਹੀ ਪਸੰਦ ਏ ਬੀਬੀ ਜੀ।" ਕੇਦਾਰ ਨੇ ਜੇਬ ਵਿੱਚੋਂ ਬਟੂਆ ਕੱਢਿਆ ਤੇ ਉਸ ਵਿੱਚੋਂ ਪੰਜਾਂ ਦਾ ਨੋਟ, ਜਿਹੜਾ ਇੱਕੋ ਸੀ, ਕੱਢ ਕੇ ਮਾਇਆ ਨੂੰ ਫੜਾਉਂਦਿਆਂ ਉਸ ਕਿਹਾ, "ਇਹ ਲਓ ਮਹੀਨੇ ਦਾ ਕਿਰਾਇਆ, ਪੇਸ਼ਗੀ ਦੇ ਦੇਣਾ।" "ਪੇਸ਼ਗੀ ਦੇਣ ਦੀ ਲੋੜ ਨਹੀਂ ਭਰਾ ਜੀ, ਤੁਸੀਂ ਰੱਖੋ," ਕਹਿ ਕੇ ਮਾਇਆ ਨੇ ਨੋਟ ਉਸ ਨੂੰ ਮੋੜ ਦਿੱਤਾ। ਕੇਦਾਰ ਨੇ ਉਸ ਨੂੰ ਫਿਰ ਬਟੂਏ ਵਿੱਚ ਰੱਖ ਲਿਆ। "ਤਾਂ ਵੀ ਤੁਸੀਂ ਮਕਾਨ ਨੂੰ ਇੱਕ ਵਾਰੀ ਝਾਤੀ ਮਾਰ ਲੈਂਦੇ ਤਾਂ ਚੰਗਾ ਸੀ।" ਕਹਿਣ ਤੋਂ ਬਾਅਦ ਮਾਇਆ ਨੇ ਵੀਨਾ ਵੱਲ ਤੱਕਿਆ। "ਜਾ ਖਾਂ ਵੀਨਾ, ਮਾਈ ਇੰਦੋ ਕੋਲੋਂ ਕੁੰਜੀ ਲੈ ਕੇ ਭਰਾ ਜੀ ਨੂੰ ਮਕਾਨ ਵਿਖਾਲ ਲਿਆ।" ਕੇਦਾਰ ਨੂੰ ਮਕਾਨ ਵਿਖਾ ਕੇ ਜਦ ਵੀਨਾ ਵਾਪਸ ਮੁੜੀ ਤਾਂ ਮਾਂ ਨੂੰ ਕਹਿਣ ਲੱਗੀ, "ਬੇਜੀ, ਪਤਾ ਜੇ ਕਿਤਨੇ ਪੜ੍ਹੇ ਹੋਏ ਨੇ?"
ਬੀਏ ਪਾਸ ਨੇ ਇਹ ਬੇਜੀ। ਵੀਨਾ ਦੇ ਚਿਹਰੇ ਤੇ ਜਿਵੇਂ ਕੋਈ ਫਖਰ ਜਿਹਾ ਝਲਕ ਰਿਹਾ ਸੀ। ਝੂਠੀ ਨਾ ਹੋਵੇ ਤਾਂ, ਮਾਇਆ ਨੇ ਹੱਸ ਕੇ ਜਵਾਬ ਦਿੱਤਾ। ਦੇਵੀ ਦੀ ਸਹੁੰ ਬੇਜੀ, ਉਹਨਾਂ ਦੇ ਬਟੂਏ ਤੇ ਮੈਂ ਆਪ ਪੜ੍ਹਿਆ ਸੀ। ਕੀ ਲਿਖਿਆ ਹੋਇਆ ਸੀ ਬਟੂਏ ਉੱਤੇ? ਲਿਖਿਆ ਹੋਇਆ ਸੀ ਕੇਦਾਰ ਬੀਏ। ਅੱਛਾ, ਮਾਇਆ ਨੇ ਹੈਰਾਨੀ ਨਾਲ ਕਿਹਾ। ਵੇਖਣ ਨੂੰ ਕਿੱਡਾ ਸਾਦ ਮੁਰਾਦਾ ਲੱਗਦਾ ਏ। ਅੱਜ ਕੱਲ੍ਹ ਦੇ ਬੀਏ ਪਾਸਾਂ ਦੀ ਤੇ ਕਿਧਰੇ ਮਜ਼ਾਜ ਹੀ ਨਹੀਂ ਆਉਂਦੀ। ਮੈਂ ਉਹਨਾਂ ਦੇ ਕਮਰੇ ਦੀ ਸਫਾਈ ਕਰ ਆਵਾਂ ਜਾ ਕੇ? ਕਹਿ ਕੇ ਤੇ ਬਿਨਾਂ ਉੱਤਰ ਉਡੀਕਿਆਂ ਵੀਨਾ ਰਸੋਈ ਵਿੱਚੋਂ ਬੋਕਰ ਲੈ ਕੇ ਬਾਹਰ ਨਿਕਲ ਗਈ। ਤੋ ਦੋਸਤੋ, ਇਸ ਦੇ ਨਾਲ ਹੀ ਖਤਮ ਹੁੰਦਾ ਹੈ ਕਾਂਡ 6। ਇਸੇ ਉਮੀਦ ਦੇ ਨਾਲ ਕਿ ਆਪਾਂ ਭਾਗ 7ਵਾਂ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਵਾਂਗੇ। ਜੇਕਰ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਔਰ ਜਿਹੜੇ ਦੋਸਤ ਇਸ ਚੈਨਲ ਤੇ ਨਵੇਂ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਜੋ ਭਵਿੱਖ ਦੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।